ਮੈਨੂੰ ਸਮਝ ਜੀ ਨਹੀਂ ਲੱਗਣ ਦੀ ਕੁਛ ਵੀ ਜਦੋਂ ਅਲਮਾਰੀ ਮੈਂ ਫੋਲੀ ਸੀ ਉਦੋਂ ਘਰ ਤੇ ਕੋਈ ਹੈ ਨਹੀਂ ਸੀ, ਨਾ ਤੇ ਇਹ ਘਰ ਹੈਗੇ ਸੀ ਤੇ ਮੰਮੀ ਡੈਡੀ ਤੇ ਚਲੋ ਅੱਗੇ ਵਾਂਢੇ ਗਏ ਸੀ। ਤੇ ਪਤਾ ਨਹੀਂ ਵੀ ਜਦੋਂ ਮੈਂ ਗੱਲ ਕੀਤੀ ਆ, ਮੈਂ ਆਸੇ-ਪਾਸੇ ਸਾਰੇ ਵੇਖਿਆ ਹੈ ਨਹੀਂ ਤੇ ਕੋਈ ਹੈ ਤੇ ਕੋਈ ਵੀ ਨਹੀਂ ਸੀ। ਪਰ ਮੈਨੂੰ ਸਮਝ ਨਹੀਂ ਲੱਗਣ ਦੀ ਕੋਹ ਵੀ ਕਿਤੇ ਇਹਨਾਂ ਵੇਖ ਤੇ ਨਹੀਂ ਲਿਆ। ਐਵੇਂ ਰੁੱਖੇ ਰੁੱਖੇ ਜੇ ਬੋਲਣ ਦੇ, ਉਹੋ ਜਿਹੇ ਮੇਰੇ ਨਾਲ ਗੱਲਬਾਤ ਵੀ ਨਹੀਂ ਕਰਨ ਦੇ ਹੈਗੇ। ਜੇ ਪਰ ਇਦਾਂ ਦੀ ਗੱਲ ਹੁੰਦੀ ਤੇ ਮੈਨੂੰ ਇਹਨਾਂ ਪੁੱਛ ਹੀ ਲੈਣਾ ਸੀ। ਪਤਾ ਨਹੀਂ ਵੀ ਹੁਣ ਕੀ ਹਿਸਾਬ ਕਿਤਾਬ ਵਾ, ਪਰ ਇਹਨਾਂ ਨੂੰ ਵੀ ਤਾਂ ਸਾਰਾ ਪਤਾ ਹੈਗਾ ਹੀ ਆ ਘਰ ਦੇ ਵਿੱਚ ਵੀ ਮੰਮੀ ਨੇ ਹੁਣ ਸੋਨਾ ਰੱਖਿਆ, ਸਾਨੂੰ ਸੋਨਾ ਵੀ ਨਹੀਂ ਦਿੱਤਾ। ਇਹਦੇ ਵਿੱਚ ਤੇ ਮੰਮੀ ਹੁਣਾਂ ਦੀ ਗਲਤੀ ਹੈ ਨਾ, ਸਾਡੀ ਤੇ ਇਹਦੇ ਵਿੱਚ ਕੋਈ ਗਲਤੀ ਨਹੀਂ ਹੈਗੀ। ਤੇ ਚੱਲ ਜੇ ਮੈਂ ਵੇਖ ਵੀ ਲਿਆ ਹੋਊਗਾ, ਇਹਦੇ ਵਿੱਚ ਕੀ ਆਖਰ ਆ ਗਈ ਆ? ਪਤਾ ਨਹੀਂ, ਉਹਨਾਂ ਨਾਲ ਕਰਦੀ ਆ ਗੱਲ ਭਲਾ, ਜੇ ਤੇ ਮੇਰੇ ਨਾਲ ਸਿੱਧੇ ਮੂੰਹ ਹੋਣਗੇ ਤੇ ਪੁੱਛ ਲੂੰਗੀ, ਜੇ ਨਹੀਂ ਤੇ ਨਹੀਂ ਤੇ ਫਿਰ ਆਪ ਹੀ ਗੱਲ ਕਰਦੀ ਆ ਇਹਨਾਂ ਦੇ ਨਾਲ। ਇਦਾਂ ਦੇ ਨਾ ਮੂੰਹ ਲਮਕਾ ਕੇ ਬੈਠੇ ਰਹਿਣਾ ਵਾ, ਤੇ ਮੇਰੀ ਇਹਦੇ ਵਿੱਚ ਗਲਤੀ ਤਾਂ ਕੋਈ ਹੈ ਨਹੀਂ ਆ। ਕਰਦੀ ਆ ਭਲਾ ਗੱਲ।
ਠੰਡ ਹੀ ਬੜੀ ਆ, ਬਾਹਰ ਤੇ ਨਿਕਲਣ ਨੂੰ ਜੀ ਨਹੀਂ ਕਰਨ ਡਿਆ ਕਿਤੇ।
ਰਮਨ, ਕੀ ਸੋਚਣ ਡਈ ਆ?
ਸੋਚਣਾ ਸਾਚਣਾ ਕੀ ਆ, ਸੋਚ ਤੇ ਮੈਨੂੰ ਇਸੇ ਗੱਲ ਦੀ ਲੱਗੀ ਆ ਵੀ ਅਜੇ ਤੇ ਅਲਮਾਰੀ ਵਿੱਚ ਸੋਨਾ ਹੈ ਨਹੀਂ ਸੀ, ਤੁਸੀਂ ਸਾਰਾ ਜਮ੍ਹਾਂ ਕਰਾਤਾ। ਜੇ ਅਲਮਾਰੀ ਵਿੱਚ ਹੁੰਦਾ ਤੇ ਇਹਨੇ ਲੈਣਾ ਸੀ ਕੱਢ, ਤੇ ਨਾ ਹੀ ਕਿਸੇ ਨੂੰ ਦੱਸਣ ਜੋਗੇ ਤੇ ਨਾ ਹੋਰ। ਸਾਡੀ ਤੇ ਉਹ ਗੱਲ ਹੋਣੀ ਸੀ, ਚੋਰ ਦੀ ਮਾਂ ਤੇ ਬੁੱਕਲ 'ਚ ਮੂੰਹ। ਜੇ ਕਿਸੇ ਨੂੰ ਦੱਸਦੇ ਤੇ ਲੋਕਾਂ ਨੇ ਕਹਿਣਾ ਸੀ ਆਪਣੀ ਨੂੰਹ ਦੀਆਂ ਗੱਲਾਂ ਡਾਉਣ ਡਈ ਆ।
ਗੱਲ ਰਮਨ ਤੇਰੀ ਸਹੀ ਆ। ਉਹ ਤੇ ਤੇਰਾ ਦਿਮਾਗ ਕੰਮ ਕਰ ਗਿਆ ਵੀ ਚੱਲ ਬੈਂਕ 'ਚ ਜਮ੍ਹਾਂ ਕਰਾ ਦਿੰਦੇ ਆ, ਤੇ ਜੇ ਨਾ ਕਰਾਉਂਦੇ ਤੇ ਕੱਢ ਹੀ ਲੈਣਾ ਸੀ।
ਮੈਂ ਆਹੋ ਮੈਨੂੰ ਇਹ ਕੱਢ ਹੀ ਲੈਣਾ ਸੀ। ਵੇਖੋ ਫਿਰ ਜੁਗਤ ਕਿੱਦਾਂ ਲੜਾਈ, ਚੰਗਾ ਵਾਂਢੇ ਗਏ।
ਉਹ ਮੈਨੂੰ ਤੇ ਤੇਰਾ ਨਹੀਂ ਆਉਂਦਾ ਵੀ ਤੂੰ ਜਿੰਦਰਾ ਲਾ ਲੋਕ ਲਾ ਕੇ ਜਾਣਾ ਸੀ ਇਹਨਾਂ ਨੂੰ।
ਲੋਕ ਮੈਂ ਕੀ ਲਾਉਣਾ ਸੀ, ਮੈਨੂੰ ਤੇ ਇਹ ਹੀ ਵੀ ਅੱਗੇ ਵੀ ਖੁੱਲੇ ਹੀ ਰਹਿੰਦੇ ਆ, ਚੌਵੇਂ ਜਾਣੇ ਹੀ ਘਰ ਵਾਂ, ਪੰਜਵਾਂ ਤੇ ਜੀ ਕੋਈ ਹੈ ਨਹੀਂਗਾ। ਤੇ ਇਹਨੇ ਮੌਕਾ ਵੇਖਿਆ, ਲਵਲੀ ਮੈਨੂੰ ਲੱਗਦਾ ਝੂਠ ਬੋਲੀ ਜਾਣ ਡਿਆ ਵੀ ਮੈਂ ਘਰ ਵਾਂ ਘਰ ਵਾਂ, ਘਰ ਨਹੀਂ ਹੋਣਾ, ਕਿਤੇ ਚਲ ਗਿਆ ਹੋਣਾ। ਹੋ ਸਕਦਾ ਅੱਡੇ ਉੱਡੇ ਤੇ ਕਿਤੇ ਚਲ ਗਿਆ ਹੋਵੇ ਤੇ ਇਹਦਾ ਮਗਰੋਂ ਦਾ ਲੱਗ ਗਿਆ ਹੋਵੇ।
ਇਹ ਵੀ ਗੱਲ ਤੇਰੀ ਠੀਕ ਵਾ।
ਜੇ ਉਹ ਘਰ ਹੁੰਦਾ ਫੇਰ ਨਹੀਂ ਇਹ ਕੰਮ ਹੋਣਾ, ਤੇ ਉਦੋਂ ਤਾਂ ਹੈ ਵੀ ਉਹ ਚੁੱਪ ਚੁੱਪ ਆ। ਪਤਾ ਨਹੀਂ ਵੀ ਕੀ ਸੋਚਦਾ ਵਾ।
ਉਹ ਰਮਨ ਤੇ ਉਹ ਤੇਰੇ ਅੱਗੇ ਵੀ ਚੁੱਪ-ਚਾਪ ਰਹਿੰਦਾ ਸੀ, ਉਹ ਨਹੀਂ ਕੋਈ ਗੱਲ।
ਨਹੀਂ ਨਹੀਂ, ਅੱਗੇ ਨਹੀਂ ਚੁੱਪ ਚੁੱਪ ਰਹਿੰਦਾ, ਅੱਗੇ ਤੇ ਦੋਵੇਂ ਜੀ ਗੱਲਾਂ ਬਾਤਾਂ ਕਰਦੇ, ਹੁਣ ਉਹਦੇ ਨਾਲ ਨਾ ਥੋੜਾ ਜਿਹਾ ਬੋਲਦਾ ਬਾਲਦਾ ਵੀ ਘੱਟ, ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ।
ਚੱਲ ਕੋਈ ਗੱਲ ਨਹੀਂ, ਪਤਾ ਤਾਂ ਲੱਗ ਹੀ ਜਾਊਗਾ ਵੀ ਕਿਹਨੇ ਕੀਤਾ, ਫੋਲਾ ਫਲਾਈ ਕੀਤੀ ਹੈ ਕਿਹਨੇ ਨਹੀਂ।
ਆਹੋ ਹੈ ਗੱਲ ਦੀਆਂ ਬੜੀਆਂ ਮਿਰਚਾਂ ਲੱਗੀਆਂ ਨਾ, ਭੈਣ ਜੀ ਨੂੰ ਕਹਿ ਕੇ ਨਹੀਂ ਆਏ,
ਹੂੰ।
ਦੱਸ ਕੇ ਆਏ ਹਾਂ ਜੋ ਸਾਰੀਆਂ ਗੱਲਾਂ।
ਆਹੋ।
ਉਹ ਚਲ ਗਈ ਹੋਣੀ ਆ ਇਹਨਾਂ ਦੇ ਪੇਕਿਆਂ ਦੇ ਘਰ, ਤੇ ਉਹ ਬੜੀਆਂ ਮਿਰਚਾਂ ਲੱਗੀਆਂ, ਮੰਮੀ ਤੁਸੀਂ ਰਾਤ ਰਹੇ ਚੁਗਲੀਆਂ ਕਰਨ ਨੂੰ ਰਹੇ ਹੋ, ਆਹ ਵਾ ਉਹ ਵਾ, ਬੜੀਆਂ ਗੱਲਾਂ ਕੀਤੀਆਂ।
ਅੱਛਾ। ਨਹੀਂ, ਇਹ ਹੁਣ ਆਪਣੇ ਪੇਕੇ ਰਹਿੰਦੀ ਆ ਤੇ ਫਿਰ ਸਾਡੀਆਂ ਚੁਗਲੀਆਂ ਕਰਨ ਵਾਸਤੇ ਰਹਿੰਦੀ ਹੋਊ।
ਤੇ ਮੈਂ ਹੁਣ ਜਿਹੜੀ ਘਰ ਦੇ ਵਿੱਚ ਗੱਲ ਹੋਵੇ ਭੈਣ ਭਰਾ ਨਾਲ ਕਰਨੀ ਵੀ ਪੈਂਦੀ ਆ, ਹੁਣ ਨਾਲੇ ਉਹਨੇ ਰਿਸ਼ਤਾ ਕਰਾਇਆ, ਉਹਨੂੰ ਦੱਸਣਾ ਹੀ ਪੈਣਾ।
ਉਹ ਇਹੋ ਗਲਤੀ ਤੇ ਇਹਦੀ ਦੱਸਣੀ ਆ ਵੀ ਆਹ ਕੰਮ ਕਰਦੀ ਫਿਰਦੀ ਹੈ।
ਆਹੋ, ਹੁਣ ਆ ਨੀ ਮੈਂ ਦੱਸਣੀ, ਮੈਂ ਫੋਨ ਉਹਨੂੰ ਕਰਨਾ ਵਾ ਵੀ ਭੈਣੇ ਤੂੰ ਚੰਗਾ ਸਾਨੂੰ ਰਾਤ ਰੱਖਿਆ, ਸਾਡੇ ਘਰ ਤੈਨੂੰ ਤਰ੍ਹਾਂ ਹੋਰ ਕੰਜਰ ਖੇਡ ਪੈ ਜਾਣੀ ਸੀ। ਅਜੇ ਇੰਨਾ ਚੰਗਾ ਵੀ ਪੈਸੇ ਨਹੀਂ ਤੁਸੀਂ ਕਢਾ ਕੇ ਲਿਆਂਦੇ, ਭਾਵੇਂ ਪੈਸੇ ਕੱਢ ਲੈਂਦੀ।
ਰਮਨ, ਜੇ ਪੈਸੇ ਦਾ ਪਤਾ ਲੱਗ ਹੁੰਦੇ ਉੱਥੇ ਤੇ ਇਹਨੇ ਕੱਢ ਹੀ ਲੈਣੇ ਸੀ।
ਕੱਢ ਲੈਣੇ ਸੀਗੇ ਤੇ ਕੀ ਕਹਿ ਲੈਣਾ ਸੀ ਫਿਰ, ਇਹੋ ਰੌਲਾ ਖੱਪਾ ਪਾ ਕੇ ਬਹਿ ਹੀ ਜਾਣਾ ਸੀ।
ਪਤਾ ਜਿੰਨਾ ਮਰਜ਼ੀ ਘਰ ਦੇ ਵਿੱਚ ਰੱਖੀਏ ਨਾ ਧਿਆਨ, ਤੇ ਕਈ ਵੇਲੇ ਚੀਜ਼ਾਂ ਰਹਿ ਵੀ ਜਾਂਦੀਆਂ ਵਾ ਬਾਹਰ।
ਹਾਏ, ਕਿਹੜੀ ਕਿਹੜੀ ਚੀਜ਼ ਨੂੰ ਬੰਦਾ ਜਿੰਦਾ ਮਾਰੂਗਾ? ਇੰਨੇ ਜਿੰਦੇ ਥੋੜਾ ਵੱਜਦੇ ਆ।
ਚੱਲ ਬਣਾ ਕੋ ਚਾਹ ਪਾਣੀ ਪੀ ਲਈ, ਠੰਡ ਬੜੀ ਆ।
ਕੋਈ ਨੀ, ਮੈਂ ਬਣਾਉਣੀ ਆ।
ਲਵਲੀ ਪੁੱਤ, ਲੋਕੀ ਡਏ ਕਣਕਾਂ ਕੁਣਕਾਂ ਭਰਨ ਤੇ ਤੂੰ ਵੀ ਭਰ ਲੈਣੀ ਸੀ ਆਪੇ ਹੀ।
ਹਾਂਜੀ। ਉਹ ਮੈਂ ਵੀ ਡੈਡੀ ਆ ਬੱਦਲ ਜਿਹਾ ਵੇਖਣ ਡਿਆ, ਮੈਂ ਜੇ ਪੈ ਗਿਆ ਤੇ ਉਹ ਤੇ ਅੱਗੇ ਖੱਟੀ ਹੋਈ ਆ ਥੱਲੜਾ ਕਿੱਲਾ। ਉਹ ਸਲਾਬ ਜੀ ਨਹੀਂ ਜਾਣ ਡਈ ਉਹ ਚੋਂ, ਤੇ ਮੈਂ ਕਿਹਾ ਜੇ ਹੁਣ ਲੱਗ ਗਿਆ ਨਾ ਪਾਣੀ ਇਹਨੂੰ, ਜੇ ਉੱਪਰ ਨਹੀਂ ਲਾਇਆ ਸਾਰਾ ਥੱਲੇ ਚੱਲ ਜਾਂਦਾ ਵਾ।
ਉਹ ਮੇਰੀ ਗੱਲ ਸੁਣ, ਦਿਨ ਤੇ ਬ- ਲਾਈਟ ਆਉਣ ਡਈ ਆ ਤੇ ਜਿਹੜੀ ਉਤਲੀ ਪੈਲੀ ਉਹਨੂੰ ਭਰ ਸਹੀ।
ਕੋਈ ਨਹੀਂ ਭਰ ਦਿੰਨੇ ਆ, ਮੈਂ ਕਿਹਾ ਅੱਜ ਦੀ ਦਿਹਾੜੀ ਵੇਖ ਲਈਏ, ਆ ਬੱਦਲ ਤੇ ਵਰਿਆਊ ਹੋਇਆ ਆ ਵੇਖ।
ਓਏ ਆਹੋ, ਇਹ ਤੇ ਹੈ ਹੀ ਆ ਗੱਲ ਤੇਰੀ।
ਆਹੋ, ਹਵਾ ਵਗਣ ਡਈ ਆ, ਕੀ ਪਤਾ ਆ ਹੀ ਜਾਏ ਕਿਸੇ ਬੰਨਿਓ।
ਉਹ ਮੇਰੀ ਗੱਲ ਸੁਣ ਲਵਲੀ, ਘਰ ਵਿੱਚ ਕੀ ਗੱਲ ਹੋਈ ਆ?
ਉਹ ਘਰ 'ਚ ਡੈਡੀ ਕੀ ਗੱਲ ਹੋਣੀ ਆ, ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਜਿੱਦਣ ਗਏ ਨਹੀਂ ਸੀ ਉੱਥੇ।
ਹੂੰ ਹੂੰ ਆਹੋ।
ਆਹੋ, ਤੇ ਉਦਣ ਮੰਮੀ ਕਹਿਣ ਡਈ ਆ ਵੀ ਫੋਲਾ ਫਲਾਈ ਕੀਤੀ ਸਾਡੀ ਲੰਬਾਰੀ ਦੀ, ਤੇ ਸਾਨੂੰ ਕੀ ਲੋੜ ਸੀ ਫੋਲਾ ਫਲਾਈ ਕਰਨ ਦੀ?
ਅੱਛਾ।
ਮੰਮੀ ਹੁਣ ਸਿੱਧਾ ਨਾਂ ਲਾਉਣ ਡਈ ਆ ਰੁਪਿੰਦਰ ਦਾ, ਤੇ ਏਦਾਂ ਬੰਦਾ ਚੰਗਾ ਨੀ ਗਾ ਲੱਗਦਾ। ਹੁਣ ਘਰ ਦੇ ਵਿੱਚ ਅਸੀਂ ਥੋੜਾ ਬਗਾਨੇ ਆ ਵੀ ਜਿਹੜੀ ਫੋਲਾ ਫਲਾਈ ਕਰਾਂਗੇ ਹੁਣ। ਉਹ ਰਹੀ ਗੱਲ ਵੱਖ ਹੋਣ ਦੀ, ਵੱਖ ਤੇ ਹੁਣ ਦੁਨੀਆ ਹੁੰਦੀ ਆਈ ਆ ਸਾਰੀ।
ਓਏ
ਡੈਡੀ ਹੁਣ ਇਹ ਥੋੜਾ ਵੀ ਤੁਹਾਡਾ ਸਮਾਨ ਹੀ ਵੇਚੀ ਜਾਣਾ ਅਸੀਂ ਕੱਢ ਕੱਢ ਕੇ।
ਉਹ ਮੇਰੀ ਗੱਲ ਸੁਣ, ਮੈਂ ਤੈਨੂੰ ਇਹ ਗੱਲ ਕਹੀ ਆ ਮਾਂ ਤੇਰੀ ਨੂੰ ਵੀ ਕਿਤੇ ਤੇਰੇ ਕੋਲ ਅਲਮਾਰੀ ਕਿਤੇ ਖੁੱਲੀ ਖਾਲੀ ਰਹਿ ਗਈ ਆ ਤੇ ਕੱਪੜੇ ਥੱਲੇ ਡਿੱਗ ਗਏ ਆ।
ਹੂੰ। ਮੇਰੀ ਗੱਲ ਸੁਣੋ, ਹੁਣ ਦੋ ਕੁ ਕੱਪੜੇ ਥੱਲੇ ਡਿੱਗ ਗਏ ਤੇ ਇਹ ਥੋੜਾ ਵੀ ਕੋਈ ਫੋਲਾ ਫਲਾਈ ਕਰਨ ਡਿਆ ਮਗਰੋਂ। ਨਾਲੇ ਮੈਂ ਸਾਰੀ ਦਿਹਾੜੀ ਤੇ ਘਰ ਰਿਹਾ ਵਾਂ, ਹੋ ਸਕੇ ਵੀ ਮੈਂ ਕਿਤੇ ਬਾਹਰ ਗਿਆ ਹੋਵਾਂ ਤੇ ਫਿਰ ਮੈਂ ਰੁਪਿੰਦਰ ਦਾ ਵੀ ਨਾਂ ਲਾਉਂਦਾ ਚੰਗਾ ਲੱਗਾ।
ਓਏ ਇਹ ਗੱਲ ਤੇ ਤੇਰੀ ਮਾਂ ਨੂੰ ਮੈਂ ਬਥੇਰੀ ਸਮਝਾਉਣਾ ਵਾ, ਪਰ ਜਨਾਨੀਆਂ ਦਾ ਦਿਮਾਗ ਹੀ ਇਦਾਂ ਦਾ ਵਾ, ਪਰ ਕੀ ਬੰਦਾ ਕਰੇ।
ਉਹ ਪਰ ਡੈਡੀ ਇਦਾਂ ਚਾਹੀਦੀ ਨਹੀਂ ਆ, ਫਿਰ ਵੀ ਨਹੁੰ ਧੀ ਆ ਤੁਹਾਡੀ।
ਓਏ ਆਹੋ, ਇਹ ਤੇ ਹੈ ਹੀ ਆ।
ਚੱਲ ਤੁਸੀਂ ਕੋਈ ਨਾ ਕੋਈ ਸਮਝਾਇਓ ਉਹਨੂੰ ਵੀ ਚੱਲ ਹੁਣ ਹੋ ਗਿਆ ਜੋ ਹੋਣਾ, ਜਾਂ ਤਾਂ ਹੋਵੇ ਕੋਈ ਚੋਰੀ ਹੋ ਗਈ ਆ ਮਗਰੋਂ, ਉਹ 'ਚ ਹੈ ਵੀ ਘਰੇ ਕੱਖ ਵੀ ਨਹੀਂ ਸੀ, ਉਦਾਂ ਹੀ ਡੱਬੇ ਡੁੱਬੇ ਪਏ ਸੀ।
ਓਏ ਇਹਨੇ ਕਿਤੇ ਨਾ ਜਦੋਂ ਕਿਤੇ ਜਮਾਂ ਜੁਮਾ ਕਰਾਇਆ ਨਾ ਸੋਨਾ, ਤੇ ਇਹਨੇ ਕਿਤੇ ਉਰੇ ਕਿਤੇ ਰੱਖੇ ਹੋਣੇ ਆ, ਤੇ ਉਹ ਜਦੋਂ ਸੂਟ ਲੱਗੀ ਕਿਤੇ ਕੱਢਣ ਉਦੋਂ ਕਿਤੇ ਡਿੱਗੇ ਆ।
ਆਹੋ।
ਇਹਨੂੰ ਹੁਣ ਚੇਤਾ ਨਹੀਂ ਰਿਹਾ।
ਹੋ ਸਕਦਾ ਜਦੋਂ ਤੁਸੀਂ ਤਿਆਰ ਹੋ ਕੇ ਗਏ ਹੋ ਉਦੋਂ ਕਿਤੇ ਸੂਟ ਰੱਖਿਆ ਹੋਵੇ ਤੇ ਮੁੜ ਕੇ ਡਿੱਗ ਗਿਆ ਹੋਵੇ ਥੱਲੇ।
ਡਿੱਗ ਗਿਆ, ਮੈਂ ਇਹੋ ਤੇ ਗੱਲ ਕਰਨ ਡਿਆ।
ਆਹੋ, ਤੇ ਅਸੀਂ ਤਾਂ ਕਦੀ ਗਏ ਹੀ ਨਹੀਂ ਉੱਥੇ ਅਲਮਾਰੀ ਲਾਗੇ, ਸਾਨੂੰ ਲੋੜ ਕੀ ਨਾਲੇ ਜਾਣ ਦੀ।
ਚੱਲ ਕੋਈ ਗੱਲ ਨਹੀਂ, ਮੈਂ ਇਹਨੂੰ ਸਮਝਾਉਂਦਾ ਵਾਂ।
ਹੁਣ ਜਿਹੜੀ ਵੀ ਚੀਜ਼ ਲੈਣੀ ਆ ਤੁਹਾਡੇ ਕੋਲ ਮੰਗ ਕੇ ਲਈਦੀ ਆ, ਜੇ ਨਾ ਵੀ ਦਓ ਤੇ ਤਾਂ ਵੀ ਠੀਕ ਹੋ।
ਚੱਲ ਮੇਰਾ ਪੁੱਤ, ਤੂੰ ਨਾ ਗੁੱਸਾ ਕਰ, ਮੈਂ ਉਹਨੂੰ
ਕੋਈ ਨਹੀਂ ਮੈਂ ਵੇਖ ਲੈਂਦਾ ਵਾ, ਮੀਂਹ ਕਣੀ ਤੇ ਲਾ ਲੈਂਦੇ ਪਾਣੀ, ਕੋਈ ਨਹੀਂ।
ਆਹ।
ਹਾਂ। ਮਾਤਾ ਸਾਡੀ ਵੀ ਹੱਦ ਹੀ ਕਰਦੀ ਆ, ਦੱਸ ਵੀ ਸਿੱਧਾ ਨਾਂ ਉਹਦਾ ਲਾਉਣ ਡਈ ਆ ਵੀ ਇਦਾਂ ਚੰਗਾ ਲੱਗਦਾ ਬੰਦਾ।
ਏਦਾਂ ਕਰਦੀ ਆ, ਭੈਣ ਜੀ ਨੂੰ ਫੋਨ ਕਰਕੇ ਨਾ ਤੇ ਇੱਕ ਵਾਰ ਦੱਸਦੀ ਆ। ਉਹਨੇ ਕਹਿਣਾ ਜੇ ਇਹ ਕੰਮ ਹੋਇਆ ਸੀ ਤੇ ਤੂੰ ਮੈਨੂੰ ਦੱਸਦੀ ਤਾਂ ਸਹੀ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਆ ਕਰਨਾ ਕਰਨਾ ਕੀ ਆ, ਠੰਡ ਹੀ ਬੜੀ ਆ ਤੇ ਦੋ ਦਿਨ ਧੁੱਪ ਲੱਗੀ ਤੇ ਫੇਰ ਉਹ ਹਾਲ ਹੋ ਗਿਆ ਵਾ। ਹਾਂਜੀ ਹਾਂ ਠੀਕ ਆ। ਨਹੀਂ ਕਹਿਣਾ ਉਹਨਾਂ ਨੇ ਕੀ ਸੀ, ਉਹਨਾਂ ਨੂੰ ਮੈਂ ਫੋਨ ਕਰਤਾ ਸੀ ਵੀ ਰਹਿਣਾ। ਆਹੋ ਹਾਂ ਆਇਆ ਕਰਨ ਦਾ ਵੀ ਠੀਕ ਠਾਕ ਵਧੀਆ ਉਹ ਵੀ। ਗੱਲ ਤੇ ਭੈਣ ਜੀ ਤੁਹਾਡੇ ਨਾਲ ਮੈਂ ਇਹ ਕਰਨੀ ਸੀ, ਫੋਨ ਮੈਂ ਤਾਂ ਕੀਤਾ ਵੀ ਮੈਂ ਰਹਿ ਪਈ ਰਾਤ ਤੇ ਅਲਮਾਰੀ ਨੂੰ ਲੋਕ ਲਾ ਕੇ ਹੀ ਨਾ ਆਈ, ਚਾਬੀ ਵਿੱਚ ਹੀ ਸੀ ਤੇ ਮੇਰੇ ਆਉਂਦਿਆਂ ਨੂੰ ਤਾਂ ਸਾਰੀ ਐ ਫੋਲਾ ਫਲਾਈ ਹੋਈ। ਨਹੀਂ ਨਿਕਲਿਆ ਨਹੀਂ ਕੁਝ ਵੀ, ਐਵੇਂ ਮੈਂ ਕਵਾਂ ਵੀ ਜਾਂ ਉਹਨੇ ਕੱਢਿਆ ਵਾ ਕੁਝ। ਇਹ ਮੇਰੇ ਕੋਲ ਸੋਨਾ ਮੰਗਦੀ ਸੀ ਵੀ ਜਿਹੜਾ ਮੈਨੂੰ ਪਾਇਆ ਦਓ ਤੇ ਮੈਂ ਦਿੱਤਾ ਨਾ। ਇਹ ਆਂਦੀ ਹੋਣੀ ਵੀ ਮੰਮੀ ਗਈ ਆ, ਉਹ ਕਹਿਣ ਡਈ ਸੋਨਾ ਹੈ ਨਹੀਂ ਆ, ਤੇ ਜੇ ਹੋਊਗਾ ਤਾਂ ਮੈਂ ਚੁੱਪ ਕੀਤੀ ਕੱਢ ਲੈਣੀ ਆ। ਡੱਬੇ ਖਾਲੀ ਹੀ ਉਹ ਤੇ ਸਾਰਾ ਅੰਤਰਾ ਜਮ੍ਹਾਂ ਕਰਵਾਇਆ ਵਾ ਬੈਂਕ ਵਿੱਚ। ਤੁਹਾਨੂੰ ਪਤਾ ਅੱਜ ਕੱਲ੍ਹ ਚੀਜ਼ ਘਰ ਰੱਖਣ ਦਾ ਸਮਾਂ ਹੈਗਾ ਵਾ। ਹਾਂਜੀ ਆਹੋ ਗੱਲ ਤੇ ਮਾੜੀ ਆ। ਨਹੀਂ ਲਵਲੀ ਨਾਲ ਮੈਂ ਕੀਤੀ ਸੀ ਗੱਲ, ਲਵਲੀ ਆਂਦਾ ਨਹੀਂ ਮੰਮੀ ਮੈਂ ਘਰੇ ਹੀ ਰਿਹਾ ਵਾਂ, ਇਹੋ ਜਿਹੀ ਗੱਲ ਤੇ ਕੋਈ ਨੀ ਗੀ। ਤੇ ਹੁਣ ਪਤਾ ਨਹੀਂ ਵੀ ਘਰੇ ਰਿਹਾ ਕਿ ਕਿਤੇ ਬਾਹਰ ਅੰਦਰ ਚਲ ਗਿਆ ਵਾ ਤੇ ਮਗਰੋਂ ਇਹਨੇ ਇਹ ਕੰਮ ਕੀਤਾ ਵਾ। ਆਹੋ ਨਾਲ ਹਾਵੀ ਗੱਲਾਂ ਕਰਦੀ ਸੀ ਵੀ ਉੱਥੇ ਰਹਿ ਕੇ ਆਏ ਜੇ ਰਾਤ, ਚੁਗਲੀਆਂ ਕੀਤੀਆਂ, ਇਹ ਮੰਮੀ ਮੇਰੀ ਕੋ ਗਈ ਸੀ ਭੂਆ ਤੇ ਇੰਨੀਆਂ ਗੱਲਾਂ ਕਰਕੇ ਆਈ ਆ। ਤੇ ਮੈਂ ਕਿਹਾ ਵੀ ਸਾਨੂੰ ਚੁਗਲੀਆਂ ਦਾ ਆਸਰਾ, ਨਾਲੇ ਜੋ ਘਰ ਵਿੱਚ ਗੱਲ ਹੁੰਦੀ ਵਿਹਾਰੀ ਮੈਂ ਗੱਲ ਕੀਤੀ ਆ। ਆਹ ਬੜੀਆਂ ਗੱਲਾਂ ਕੀਤੀਆਂ। ਅੱਛਾ ਪਿਓ ਹੈ ਨਹੀਂ ਘਰ? ਪਿਓ ਤੋਂ ਚਾਲੂ ਆ ਮਾਵਾਂ ਧੀਆਂ, ਜੇ ਕਿਤੇ ਉਹਦਾ ਡਰ ਨਾ ਨਾ ਹੋਵੇ ਤੇ ਇਹ ਤੇ ਸਾਨੂੰ ਇੱਥੇ ਖਲੋਣ ਨਾ ਦੇਣ ਦੋਵੇਂ ਜਾਣੀਆਂ। ਆਹੋ ਉਹ ਤਾਂ ਵਿਚਾਰਾ ਜਿਉਂ ਉਦੋਂ ਦਾ ਆਇਆ ਨਾ ਮੁੜ ਕੇ ਨਹੀਂ ਵੜਿਆ ਉਹ। ਉਹਨੂੰ ਪਤਾ ਵਾ ਵੀ ਗਲਤੀ ਇਹਨਾਂ ਮਾਵਾਂ ਧੀਆਂ ਦੀ ਆ ਤੇ ਜੇ ਕੋਈ ਗੱਲ ਕਰਾਂਗੇ ਝੂਠੇ ਹੀ ਹੋਣਾ ਵਾ। ਆਹੋ ਚੱਲ ਇਹ ਗੱਲ ਨਾ ਤੁਸੀਂ ਦੱਸਿਓ, ਮੁੜ ਕੇ ਕਹਿਣਗੇ ਸਾਡੀ ਕੁੜੀ ਦਾ ਝੂਠਾ ਨਾਂ ਲਾਉਂਦੇ ਆ ਜਾਂ ਕੀ ਗੱਲਬਾਤ ਆ। ਆਹੋ ਇਹ ਗੱਲ ਨਾ ਕਰਿਓ ਤੁਸੀਂ। ਹਾਂ ਚਲੋ ਠੀਕ ਆ, ਚੰਗਾ ਭੈਣ ਜੀ ਸਤਿ ਸ਼੍ਰੀ ਅਕਾਲ। ਚੱਲ ਦੱਸਤਾ ਇਹਨੂੰ ਮੈਂ, ਕੱਲ ਨੂੰ ਕੋਈ ਗੱਲਬਾਤ ਹੋਊ ਤੇ ਇਹਨੂੰ ਮੈਂ ਫੋਨ ਕਰਨ ਵਾਲੀ ਤਾਂ ਬਣੂ ਮੁੜ ਕੇ।
ਮੇਰੀ ਗੱਲ ਸੁਣੋ, ਇੱਥੇ ਬੈਠੇ ਆ?
ਹੂੰ। ਉਹ ਕੁਛ ਨਹੀਂ ਆ, ਛੱਲ ਜੇ ਲਿਆਂਦੇ ਸੀ, ਉਹ ਚੱਲਣ ਨਹੀਂ ਡਿਆ ਉਹਦੇ ਨਾਲ।
ਅੱਛਾ।
ਮੇਰੇ ਹਿਸਾਬ ਨਾਲ ਖਰਾਬ ਹੋ ਗਿਆ।
ਚਲੋ ਉਹ ਤਾਂ ਗੱਲਾਂ ਛੱਡੋ, ਮੇਰਾ ਇਰਾਦਾ ਜਿਹਾ ਬਣਨ ਦਿਆ ਸੀ ਕਿ ਪਿੰਡੋਂ ਨਾ ਹੋ ਗਏ ਆਈਏ।
ਹੂੰ।
ਉਹ ਪਿੰਡ ਨਹੀਂ ਗਾ ਅਜੇ ਜਾਇਆ ਜਾਣਾ ਯਾਰ, ਕਿਉਂਕਿ ਉੱਥੇ ਵੀ ਜਾਣਾ ਪੈਂਦਾ ਦਫ਼ਤਰੇ ਵੀ। ਅੱਜ ਤੇ ਚੱਲ ਛੁੱਟੀ ਐ ਐਤਵਾਰ ਦੀ, ਤੇ ਪਰ ਇਹ ਆ ਵੀ ਹੁਣ ਛੁੱਟੀ ਨਹੀਂ ਗਾ ਦਿੰਦੇ ਉਹ। ਕੋਈ ਨਹੀਂ, ਫੇਰ ਜਦੋਂ ਕਿਤੇ ਛੁੱਟੀ ਆਊਗੀ ਉਦੋਂ ਚੱਲ ਜਾਂਗੇ। ਚੱਲ ਜੇ ਗੇਤਾ ਦੱਸਦੀ ਹੁਣ ਤੇ ਉਦਾਂ ਬਾਰਾਂ ਵੱਜ ਗਏ ਆ।
ਤੇ ਚਲੋ ਕੋਈ ਗੱਲ ਨਹੀਂ, ਸ਼ਾਮਾਂ ਨੂੰ ਚੱਲ ਜਾਂਗੇ ਤੇ ਅਗਲੇ ਦਿਨ ਸੁੱਖ ਤੇ ਆ ਜਾਂਗੇ ਡਿਊਟੀ ਦੇ ਟਾਈਮ ਨਾਲ।
ਉਹ ਨਹੀਂ ਨਹੀਂ, ਹੁਣ ਨਹੀਂ ਗਾ ਜਾਇਆ ਜਾਣਾ, ਫੇਰ ਚੱਲ ਜਾਂਗੇ ਕਿਸੇ ਦਿਨ। ਤੇ ਕੰਮ ਧੰਦਾ ਕਰ ਲਿਆ ਵਾ?
ਕੰਮ ਤੇ ਸਾਰਾ ਕਰ ਹੀ ਲਿਆ ਆ, ਤੇ ਤਾਂ ਹੀ ਮੈਂ ਸਲਾਹ ਬਣਾਈ ਸੀ, ਮੈਂ ਚਲੋ ਹੋ ਆਉਂਦੇ ਆ ਜਾ ਕੇ, ਘਰੇ ਵਿਹਲੇ ਹੀ ਆ।
ਹੂੰ। ਓਏ ਉਦਾਂ ਫੋਨ ਫਾਨ ਕਰ ਲੈ, ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਚੱਲ ਜਾਂਗੇ।
ਏਦਾਂ ਨਾ ਕਰੋ, ਮੇਰਾ ਤਾਂ ਹੋ ਆਉਂਦੇ, ਕਿੰਨੇ ਦਿਨ ਤੇ ਹੋ ਗਏ ਅੱਗੇ ਗਏ ਨੂੰ।
ਉਹ ਨਹੀਂ, ਮੈਂ ਕਹਿਣ ਡਿਆ ਵਾਂ ਵੀ ਦਫ਼ਤਰੇ ਨਹੀਂ ਛੁੱਟੀ ਮਿਲਦੀ, ਫੇਰ ਉਹ ਗੱਲ ਐਵੇਂ ਹੀ।
ਪਤਾ ਨਹੀਂ ਕੀ ਹੋ ਗਿਆ ਵਾ ਇਹਨਾਂ ਨੂੰ। ਅੱਗੇ ਤੇ ਮੈਂ ਇੱਕੋ ਵਾਰ ਕਹਿੰਦੀ ਸੀ ਤੇ ਉਸੇ ਵੇਲੇ ਤਿਆਰ ਹੋ ਜਾਂਦੇ ਹੁੰਦੇ ਸੀ ਵੀ ਚੱਲ ਕੋਈ ਨਹੀਂ ਚੱਲ ਜਾਂਦੇ ਆ। ਅੱਜ ਪਤਾ ਨਹੀਂ ਕਿਉਂ ਇਦਾਂ ਕਰਨ ਦੇ ਆ, ਵੀ ਛੁੱਟੀ ਆਊਗੀ ਫਿਰ ਜਾਵਾਂਗੇ, ਤੇ ਅੱਜ ਛੁੱਟੀ ਤੇ ਹੈਗੀ ਤਾਂ ਤੇ ਮੈਂ ਕਹਿਣ ਦੀ ਆ ਚੱਲ ਸ਼ਾਮਾਂ ਨੂੰ ਬੰਦਾ ਚੱਲ ਜੇ, ਅਗਲੇ ਦਿਨ ਆ ਜੇ। ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਕਿਉਂ ਇਦਾਂ ਮੂੰਹ ਜਿਹਾ ਬਣਾਇਆ ਵਾ ਇਹਨਾਂ ਨੇ। ਸਮਝ ਨੀ ਲੱਗਣ ਦੀ ਕੁਛ, ਸਗੋਂ ਟੈਨਸ਼ਨ ਜਿਹੀ ਪੈ ਗਈ ਓ।
ਏਦਾਂ ਕਰਨਾ ਵਾ ਵੀ ਕਰਨ ਨੂੰ ਫੋਨ ਲਾਉਣਾ ਵਾ। ਪਤਾ ਤੇ ਮੈਨੂੰ ਹੈਗਾ ਵਾ ਵੀ ਰੁਪਿੰਦਰ ਨੇ ਹੀ ਕੀਤਾ ਆਹ ਕੰਮ, ਪਰ ਇਹ ਆ ਵੀ ਹੁਣ ਉਹਦਾ ਨਾਂ ਲੱਗਣ ਡਿਆ ਵਾ, ਇਦਾਂ ਥੋੜ੍ਹਾ ਰਹਿਣ ਦੇਣਾ। ਇਹਨੂੰ ਕਰਨਾ ਵਾ ਫੋਨ ਤੇ ਆਪੇ ਮੰਮੀ ਡੈਡੀ ਨੂੰ ਸਮਝਾਊਗਾ ਹੀ ਨਾ। ਪਤਾ ਨਹੀਂ ਹੁਣ ਚੁੱਕਦਾ ਵਾ ਕਿ ਨਹੀਂ, WhatsApp ਤੇ ਲਾਉਣਾ। ਹੈਲੋ, ਹਾਂ ਕਰਨ, ਕੀ ਹਾਲ ਚਾਲ ਆ? ਵਧੀਆ ਵਧੀਆ, ਆਪਣੀ ਸੁਣਾ ਤੂੰ। ਹੋਰ ਸੁਣਾ ਕੰਮ ਕਾਰ ਦੀ ਕਿੱਦਾਂ, ਠੀਕ ਠਾਕ? ਤੂੰ ਤੇ ਭਰਾ ਫੋਨ ਕਰਨਾ ਨਹੀਂ ਆ, ਮੈਂ ਕਿਹਾ ਚੱਲ ਆਪ ਹੀ ਕਰ ਲੈਨੇ ਆ। ਉਹ ਆਹੋ, ਟਾਈਮ ਟੂਮ ਵੀ ਫਿਰ ਇਦਾਂ ਹੀ ਲੱਗਦਾ ਹਨਾ। ਆ ਪੰਜ ਛੇ ਦੇ ਉੱਥੇ ਵੱਜ ਜਾਂਦੇ ਹੋਣੇ ਕੰਮ ਤੇ, ਤੇ ਮੁੜ ਕੇ ਆਣ ਕੇ ਰੋਟੀ ਪਾਣੀ, ਫਿਰ ਸੌਣਾ ਵੀ ਹੁੰਦਾ ਬੰਦੇ ਨੇ। ਚੱਲ ਉਹ ਤੇ ਮੈਂ ਉਦਾਂ ਡਿਆ ਹੱਸਣ, ਕੋਈ ਗੱਲ ਨਹੀਂ, ਉਹ ਤੇ ਮੈਂ ਹੀ ਕਰ ਲਿਆ ਵਾ। ਤੇ ਹੋਰ ਸੁਣਾ, ਠੀਕ ਠਾਕ ਵਾ ਨਾ? ਕੰਮ ਕੁੰਮ ਕਿੱਦਾਂ, ਦੂਰ ਹੀ ਆ ਕਿ ਜਾਂ ਨੇੜੇ ਆ? ਅੱਛਾ ਅੱਛਾ, ਬੱਸ ਤੇ ਚੱਲ ਜਾਈਦਾ, ਠੀਕ ਹੈ। ਚੱਲ ਵਧੀਆ ਵਾ ਕਿ। ਅੱਛਾ, ਚਾਰ ਪੰਜ ਜਣੇ ਇਕੱਠੇ ਹੀ ਤੁਸੀਂ ਫਿਰ। ਤੇ ਉਹ ਨਾ ਮੈਂ ਇੱਕ ਗੱਲ ਕਰਨੀ ਸੀ, ਵਿਹਲਾ ਹੀ ਆ ਨਾ? ਠੀਕ ਹੈ ਠੀਕ ਹੈ। ਗੱਲ ਇਹ ਕਰਨੀ ਸੀ ਯਾਰ, ਮੰਮੀ ਡੈਡੀ ਗਏ ਸੀ ਭੂਆ ਕੋਲ, ਠੀਕ ਆ ਨਾ, ਤੇ ਉੱਥੇ ਰਹਿ ਪਏ ਰਾਤ। ਹੁਣ ਰਾਤ ਤੇ ਰਹੇ ਹੀ ਆਪੇ ਹੀ, ਤੇ ਮੁੜ ਕੇ ਜਦੋਂ ਸਵੇਰੇ ਆਏ ਤੇ ਮੰਮੀ ਦੀ ਅਲਮਾਰੀ 'ਚ ਨਾ ਸੂਟ ਡਿੱਗੇ ਸੀ ਦੋ ਤਿੰਨ। ਤੇ ਅਲਮਾਰੀ ਤੇ ਬੰਦ ਸੀ ਪਰ ਵਿੱਚੇ ਡਿੱਗੇ ਸੀ ਨਾ। ਤੇ ਉਹ ਵੱਖਰੀ ਗੱਲ ਸੀ ਵੀ ਹੁਣ ਜਦੋਂ ਮੰਨ ਲਾ ਇਹ ਤਿਆਰ ਹੋ ਕੇ ਗਏ ਆ, ਹੋ ਸਕਦਾ ਉਦੋਂ ਡਿੱਗ ਪਏ ਹੋਣ। ਸੂਟ ਤੇ ਅਲਮਾਰੀ 'ਚੋਂ ਕੱਢ ਕੇ ਪਾਏ ਇਹਨਾਂ ਨੇ।
ਤੇ ਇਹ ਭਰਾ ਮੰਮੀ ਨਾਂ ਲਾਉਣ ਡਈ ਸਿੱਧਾ ਰੁਪਿੰਦਰ ਦਾ ਤੇ ਮੇਰਾ ਵੀ ਤੁਸੀਂ ਮਗਰੋਂ ਫੋਲਾ ਫਲਾਈ ਕੀਤੀ ਆ। ਉਹ ਸੋਨੇ ਵਾਲੇ ਡੱਬੇ ਵੀ ਪਏ ਸੀ ਨਾ ਉੱਥੇ, ਸੋਨਾ ਤੇ ਉਹਦੇ ਵਿੱਚ ਹੈ ਨਹੀਂ ਸੀ। ਇਹਨਾਂ ਘਰੇ ਜਮ੍ਹਾਂ ਜੁਮਾ ਕਰਾਇਆ, ਸਾਨੂੰ ਤੇ ਪਤਾ ਨਹੀਂ ਉਹ ਕਰਾਇਆ ਕਿੱਥੇ ਆ। ਉਹ ਇਸ ਗੱਲ ਦਾ ਤੈਨੂੰ ਕੀ ਦੱਸਾਂ, ਸਾਡਾ ਵੀ ਸੋਨਾ ਇਹਨਾਂ ਨੇ ਜਮ੍ਹਾਂ ਕਰਾ ਦਿੱਤਾ ਜਾਂ ਵੇਚਤਾ ਹੀ, ਇਸ ਗੱਲ ਦਾ ਨਹੀਂ ਪਤਾ। ਆਹੋ, ਤੇ ਹੁਣ ਸਿੱਧੋ ਸਿੱਧੀ ਸਾਡਾ ਨਾਂ ਲਾਉਣ ਡੇ, ਇਹ ਥੋੜ੍ਹੀ ਗੱਲ ਬਣਦੀ ਹੈ ਯਾਰ, ਤੂੰ ਵੀ ਸਿਆਣਾ ਪੈਣਾ ਵਾ। ਹਾਂ, ਮੈਂ ਤਾਂ ਕਹਿਣ ਡਿਆ ਵੀ ਯਾਰ ਫੋਨ ਕਰਕੇ ਤੇ ਮਾੜਾ ਮੋਟਾ ਕਹੀਂ ਇਹਨਾਂ ਨੂੰ, ਇੱਦਾਂ ਬੰਦਾ ਚੰਗਾ ਨਹੀਂ ਲੱਗਦਾ। ਆਹੋ, ਵੱਖੋ ਵੱਖ ਤੇ ਚਲੋ ਹੁੰਦੇ ਆਏ ਆ, ਵੱਖ ਹੋ ਗਏ ਤੇ ਇਹ ਥੋੜ੍ਹਾ ਵੀ ਅਸੀਂ ਹੁਣ ਚੀਜ਼ਾਂ ਵੇਚੀ ਜਾਣੀਆਂ ਵਾ ਘਰੋਂ। ਹਾਂ, ਚੱਲ ਠੀਕ ਆ, ਮੰਮੀ ਨੂੰ ਜਾਂ ਡੈਡੀ ਨੂੰ ਫੋਨ ਕਰੀ ਹੈਂ। ਆਹੋ, ਹਾਂ ਠੀਕ ਠਾਕ ਆ, ਸਾਰੇ ਵਧੀਆ ਵਾ। ਉਹ ਬਹੁਤੀ ਗੱਲ ਹੋਊਗੀ ਤੇ ਇਹਨਾਂ ਨੂੰ ਕਹਿ ਕੈਮਰੇ ਲਵਾ ਲਓ ਭਰਾ। ਆਹ ਖਲਾਸੀ ਤੇ ਹੋਏ ਸਾਡੀ ਭਰਾ, ਐਵੇਂ ਨਿੱਕੀ ਨਿੱਕੀ ਗੱਲ ਤੋਂ ਸਾਡੇ ਨਾਲ ਲੜਦੇ ਰਹਿੰਦੇ ਆ। ਚੱਲ ਠੀਕ ਆ, ਚੰਗਾ ਚੰਗਾ। ਉਹ ਚੱਲ ਇਹ ਆ ਵੀ ਹੁਣ ਮੰਮੀ ਨੂੰ ਫੋਨ ਤੇ ਕਰਕੇ ਪੁੱਛੂਗਾ ਨਾ ਵੀ ਜੇ ਬਹੁਤੀ ਗੱਲ ਆ ਤੇ ਕੈਮਰੇ ਲਵਾ ਲਓ। ਆ ਜਾ ਕੇ ਲੂਬੀ 'ਚ ਲਵਾ ਲੈਣਗੇ ਤੇ ਬਾਹਰ ਲਵਾ ਲੈਣਗੇ, ਅਸੀਂ ਕੀ ਹੋਰ ਉੱਥੇ ਹੀ ਕਰਨਾ, ਰਹਿਣਾ ਤੇ ਘਰੇ ਹੀ ਆ ਹੁਣ। ਮੰਮੀ, ਤੇ ਸਬਜ਼ੀ ਬਣ ਗਈ ਜੇ?
ਹਾਂ ਪੁੱਤ, ਆਹੋ ਸਾਗ ਵਾ ਤੜਕਿਆ,
ਤੇ ਉਹ ਮੈਨੂੰ ਰੋਟੀ ਲਿਆ ਦਿਓ, ਮੈਂ ਬਹਿਣਾ ਉੱਥੇ।
ਲਿਆ ਦਿੰਨੀ ਆ।
ਆਹੋ, ਲਿਆ ਕੇ ਦੇ ਆਇਓ।
ਆਹ ਜੋ ਵਿਆਹ ਹੋਇਆ ਵਾ ਅੱਜ ਤੱਕ ਕਦੀ ਇਹਨੇ ਮੇਰੇ ਕੋਲ ਰੋਟੀ ਨਹੀਂ ਮੰਗੀ। ਪਤਾ ਨਹੀਂ ਵੀ ਇਹਨਾਂ ਦੋਵਾਂ ਜੀਆਂ ਦੇ ਵਿੱਚ ਕੀ ਗੱਲਬਾਤ ਹੋਈ ਆ। ਉਦਾਂ ਵੀ ਚੁੱਪ ਚੁੱਪ ਰਹਿੰਦਾ ਵਾ ਤੇ ਰੋਟੀ ਵੀ ਕਹਿਣ ਡਿਆ ਮੰਮੀ ਲਿਆ ਦੇ। ਪਵਾੜਾ ਇੱਕ ਵਾਰ ਰੋਟੀ ਤੇ ਮੈਂ ਪਾ ਦਾਂ, ਇਹ ਨਾ ਹੋਵੇ ਵੀ ਉਹ ਭੂੰਡਾਂ ਦੀ ਖੱਖਰਾਂ ਆਣ ਕੇ ਮੇਰੇ ਦੁਆਲੇ ਹੋ ਜੇ ਵੀ ਮਾਤਾ ਤੂੰ ਰੋਟੀਆਂ ਦੇਣ ਡਈ ਆ। ਪਰ ਹੁਣ ਹੈ ਵੀ ਭੁੱਖਾ ਵਾ ਸਵੇਰ ਦਾ, ਚੱਲ ਰੋਟੀ ਤੈਨੂੰ ਮੈਂ ਦਵਾਂ ਪਹਿਲਾਂ ਖਾਵੇ, ਆਊ ਤੇ ਆ ਵੇਖੀ ਜਾਊਗੀ ਫਿਰ। ਹੈ ਤੇ ਗਰਮ ਹੀ ਆ। ਖਾ ਲਈਏ ਪੁੱਤ?
ਮੰਮੀ ਆ ਲੈ ਜਿਓ। ਹਾਂਜੀ, ਖਾ ਲਈ ਜੀ।
ਇੱਥੇ ਬੈਠੇ ਇਕੱਲੇ ਰੋਟੀ ਖਾਈ ਜਾਂਦੇ ਆ ਤੇ ਮੈਂ ਇੱਥੇ ਅੰਦਰ ਉਡੀਕਣ ਦੀ ਸੀ ਵੀ ਚੱਲ ਆਉਂਦੇ ਆ ਤੇ ਫਿਰ ਰੋਟੀ ਖਾਣੇ ਆ। ਪਤਾ ਨਹੀਂ ਵੀ ਕੀ ਹਿਸਾਬ ਕਿਤਾਬ ਆ, ਆਉਂਦਿਆਂ ਇਹਨਾਂ ਨੇ ਮੰਮੀ ਕੋਲ ਰੋਟੀ ਮੈਂ ਜ਼ਿਆਦਾ ਮੰਗੀ ਹੋਣੀ ਆ ਤੇ ਪਤਾ ਨਹੀਂ ਵੀ ਆਪ ਪਾ ਕੇ ਖਾ ਲਈ ਆ। ਪੁੱਛਦੀ ਆ ਭਲਾ ਜਾ ਕੇ ਕੀ ਗੱਲ ਵਾ।
ਤੁਸੀਂ ਰੋਟੀ ਖਾ ਲਈ ਆ?
ਉਹ ਰੋਟੀ ਮੈਂ ਖਾ ਲਈ, ਮੈਂ ਆਇਆ ਸੀ ਬੰਬੀ ਤੋਂ।
ਅੱਛਾ।
ਤੇ ਉਹ ਮੰਮੀ ਸੀ ਰਸੋਈ 'ਚ ਤੇ ਉਹ ਮੈਂ ਗਿਆ ਤੇ ਤੂੰ ਮੈਨੂੰ ਲੱਭੀ ਨਹੀਂ, ਮੈਂ ਤਾਂ ਆਖਿਆ ਕਿਤੇ ਗਈ ਹੈ ਹਰੇ।
ਜਾਣਾ ਦੱਸ ਮੈਂ ਕਿੱਥੇ, ਮੈਂ ਘਰੇ ਹੀ।
ਉਹ ਮੈਂ ਫਿਰ ਮੰਮੀ ਨੂੰ ਕਹਿ ਦਿੱਤਾ ਸੀ, ਮੈਂ ਕਿਹਾ ਚੱਲ ਪਾ ਕੇ ਦੇ ਦਿੰਦੀ। ਤੂੰ ਅੰਦਰ ਹੀ?
ਮੈਂ ਤਾਂ ਹੁਣ ਤੁਹਾਨੂੰ ਵੇਖ ਕੇ ਆਈ, ਮੈਂ ਤਾਂ ਉਦੋਂ ਦੀ ਉਡੀਕਣ ਦੀ ਆ ਸਵੇਰ ਦੀ ਵੀ ਆਉਂਦੇ ਆ ਤੇ ਚਲੋ ਰੋਟੀ ਖਾਂਦੇ ਆ, ਤੇ ਤੁਸੀਂ ਚੁੱਪ ਕਰਕੇ ਆਪੇ ਖਾ ਲਈ।
ਹੂੰ। ਖਾ ਲਈ ਆ ਮੈਂ, ਖਾ ਲਾ ਤੂੰ।
ਚਲੋ ਮੈਂ ਤਾਂ ਹੁਣ ਖਾ ਹੀ ਲਊਂਗੀ, ਪਰ ਮੈਂ ਤਾਂ ਸਵੇਰ ਦੀ ਉਡੀਕਣ ਦੀ, ਮੈਂ ਚਲ ਆਉਂਦੇ ਆ ਤੇ ਖਾਂਦੇ ਆ।
ਉਹ ਚੱਲ ਕੋਈ ਗੱਲ ਨਹੀਂ, ਜੇ ਖਾ ਲਈ ਆ ਤੇ ਹੁਣ ਤੂੰ ਪਾ ਕੇ ਖਾ ਲਾ, ਇੱਥੇ ਲੈ ਆ।
ਇਹ ਭਲਾ ਕਿੱਦਾਂ ਦੀ ਗੱਲ ਹੋਈ?
ਓਏ ਉਹ ਜੇ ਮੰਮੀ ਨੇ ਪਾ ਕੇ ਦੇ ਹੀ ਦਿੱਤੀ ਆ ਤੇ ਫਿਰ ਕੀ ਹੋ ਗਿਆ?
ਆਹੋ, ਹੁਣ ਉਹਨਾਂ ਦੇ ਹੱਥ ਦੀਆਂ ਚੰਗੀਆਂ ਲੱਗਣ ਲੱਗ ਪਈਆਂ ਵਾ।
ਓਏ ਉਹ ਇਦਾਂ ਦੀ ਨਹੀਂ ਆ ਕੋਈ ਵੀ ਗੱਲ, ਠੀਕ ਆ ਨਾ? ਜਾਂ ਰੋਟੀ ਪਾ ਕੇ ਤੇ ਖਾ ਲਾ ਗਾ ਤੂੰ ਵੀ।
ਮੈਨੂੰ ਸਿੱਧੀ ਗੱਲ ਦੱਸੋ ਤੁਹਾਨੂੰ ਹੋਇਆ ਕੀ?
ਕੁੱਖ ਵੀ ਨਹੀਂ ਹੋਇਆ ਮੈਨੂੰ, ਕੀ ਹੋਣਾ?
ਤੇ ਮੂੰਹ ਕਾਲੀ ਬਣਿਆ ਵਾ? ਜੇ ਕੱਲ ਮੈਂ ਪਿੰਡ ਜਾਣ ਵੱਲੋਂ ਕਿਹਾ, ਤੁਸੀਂ ਤਾਂ ਨਹੀਂ ਨਾਂ ਲਿਆ।
ਓਏ ਉਹ ਪਿੰਡ ਕੱਲ ਹੀ ਜਾਣਾ ਵਾ ਅਜੇ, ਅਜੇ ਤੇ ਉਦੋਂ ਤੋਂ ਹੋ ਕੇ ਆਈ ਆ ਉੱਥੋਂ।
ਕਿੱਦਣ ਹੋ ਕੇ ਆਈ? ਘੱਟੋ ਘੱਟ ਵੀ ਮਹੀਨਾ ਹੋ ਗਿਆ ਵਾ।
ਉਹ ਕੋਈ ਗੱਲ ਨਹੀਂ, ਮਹੀਨਾ ਹੋ ਗਿਆ ਤੇ ਫਿਰ ਕੀ ਹੈ, ਲੋਕੀ ਤੇ ਛੇ ਛੇ ਮਹੀਨੇ ਨਹੀਂ ਜਾਂਦੇ। ਤੇ ਹੁਣ ਉਧਰੋਂ ਛੁੱਟੀ ਮਿਲੂਗੀ ਤੇ ਫੇਰ ਹੀ ਆ।
ਜੇ ਹੁਣ ਰੋਟੀ ਪਾਣੀ ਆ ਤੇ ਹੁਣ ਉਹ ਵੀ ਚੁੱਪ ਕਰਕੇ ਆਪੇ ਇਕੱਲੇ ਖਾਣ ਡੈ ਪਏ, ਉਹ ਵੀ ਨੀ ਤੁਸੀਂ ਪੁੱਛਿਆ ਜੇ ਖਾਣੀ ਹੈ ਚਾਹੇ ਨਹੀਂ ਖਾਣੀ।
ਓਏ ਉਹ ਉਧਰੋਂ ਛੁੱਟੀ ਮਿਲੂਗੀ ਤੇ ਫੇਰ ਹੀ ਤੈਨੂੰ ਮੈਂ ਪਿੰਡ ਖੜੂੰਗਾ।
ਮੈਨੂੰ ਦੱਸੋ ਜੇ ਕੋਈ ਗੱਲ ਹੈਗੀ ਹੈ ਨਾ, ਉਹ ਕਲੀਅਰ ਕਰ ਲਓ ਇੱਥੇ।
ਉਹ ਗੱਲਬਾਤ ਕੋਈ ਨਹੀਂ ਆ, ਠੀਕ ਆ ਨਾ? ਐਵੇਂ ਨਾ ਤੁਹਮਤਾਂ ਲਾਈ ਜਾ।
ਮੈਨੂੰ ਤਾਂ ਉਦਾਂ ਹੀ ਹੁਣ ਕੁਛ ਦਾਲ ਦੇ ਵਿੱਚ ਕਾਲਾ ਲੱਗਦਾ ਮੈਨੂੰ ਜਾਪਦਾ, ਉਦਾਂ ਹੀ ਹੁਣ ਮੰਮੀ ਡੈਡੀ ਚੰਗੇ ਲੱਗਣ ਲੱਗ ਪਏ ਆ ਤੇ ਮੈਂ ਹੁਣ ਮਾੜੀ ਹੋ ਗਈ ਆਂ। ਤੁਹਾਡੇ ਹੀ ਸੋਚਦੀ ਰਹੀ।
ਤੇ ਮਾਂ ਉਹ ਮੇਰੀ ਗੱਲ ਸੁਣ, ਮਾਂ ਪਿਓ ਸਾਰਿਆਂ ਨੂੰ ਚੰਗੇ ਲੱਗਦੇ ਹੁੰਦੇ ਆ, ਤੈਨੂੰ ਵੀ ਹੁਣ ਲੱਗਦੇ ਹੀ ਆ ਆਪਣੇ, ਜੋ ਮਰਜ਼ੀ ਹੁੰਦਾ ਰਿਹਾ ਤੁਹਾਡੇ ਘਰ।
ਚਲੋ ਉਹ ਤੇ ਗੱਲ ਵੱਖਰੀ ਆ, ਪਰ ਹੁਣ ਉਦਾਂ ਹੀ ਗੱਲਾਂ ਹੋਰ ਹੋਣ ਲੱਗ ਪਈਆਂ ਵਾ।
ਉਹ ਕੋਈ ਗੱਲ ਨੀ ਗਾ ਹੋਰ।
ਪਹਿਲਾਂ ਤੁਸੀਂ ਕੁਛ ਕਹਿੰਦੇ, ਹੁਣ ਤੁਸੀਂ ਕੁਛ ਕਹਿਣ ਲੱਗ ਪਏ ਆ।
ਉਹ ਮੈਂ ਭਰਾ ਕੁਛ ਨੀ ਗਾ ਕਹਿੰਦਾ, ਜਾਂ ਰੋਟੀ ਖਾ ਲਾ ਰਮਾਨ ਨਾਲ ਜਾ ਕੇ।
ਏਦਾਂ ਨਹੀਂ ਕਰੀਦਾ ਹੋਈਦਾ। ਹੁਣ ਮੈਨੂੰ ਜਾਪਦਾ ਉਦਾਂ ਹੀ ਤੁਸੀਂ ਮੰਮੀ ਹੁਣਾਂ ਦੇ ਵੱਲ ਦੇ ਹੋ ਗਏ ਆ, ਮੇਰੇ ਵੱਲ ਦੀ ਹੁਣ ਤੁਸੀਂ ਗੱਲ ਹੀ ਨਹੀਂ ਕਰਦੇ ਹੈਗੇ। ਪਤਾ ਆ ਵੀ ਹੁਣ ਟਾਈਮ ਤੇ ਲੰਘ ਗਿਆ, ਚਲੋ ਕੋਈ ਗੱਲ ਨਹੀਂ, ਪਰ ਏਦਾਂ ਨਹੀਂ ਗਾ ਕੰਮ ਵਾਰਾ ਖਾਣਾ।